ਜਿਹੜੀ ਆਪਣੇ ਖੇਤੀਬਾੜੀ ਦੀ ਮਸ਼ੀਨਰੀ ਦੀ। ਨਗੌਰੋਂ ਲਿਆਂਦਾ ਬੰਦਾ ਨਗੌਰੋਂ। ਲੋ ਜੀ, ਮਾਨਕਾਲ ਦੀਆਂ ਕਈ ਟੀਮਾਂ ਆਈਆਂ ਨੇ, ਜਿਨ੍ਹਾਂ ਵਿੱਚੋਂ ਇਹ ਤੁਹਾਡੇ ਯੋਗ ਨਹੀਂ ਹੈਗਾ ਦੇਸ਼ ਇਹ, ਤੁਹਾਨੂੰ ਰਹਿਣਾ ਸਹਿਣਾ। So hello guys, welcome back to my new vlog. ਤੇ ਆਪਾਂ ਆਏ ਆ ਯੂਨੀਵਰਸਿਟੀ ਦੇ ਮੇਲੇ ਤੇ, ਚਾਦਰਾ ਚੂਦਰਾ ਲਾ ਲਿਆ, ਤੁਹਾਨੂੰ ਦਿਖਾਉਣੇ ਆ ਕਿੱਦਾਂ ਲੱਗਦਾ। ਫਿਰ ਮੁੰਡੇ ਦਿਖਾਉਂਦੇ ਆ ਥੋੜ੍ਹਾ ਜਿਹਾ, ਉਹਦਾ ਦਿਖਾ ਦੇ ਆਹ। ਲੋ ਜੀ, ਬੰਦੇ ਸਾਡੇ ਦੂਜੇ ਪਾਸੇ ਚਲੇ ਗਏ, ਇੱਕ ਘੰਟੇ 'ਚ ਪਹੁੰਚ ਗਏ ਸੀ।
ਕਿਸਾਨ ਵੀਰ ਹੈ ਜਿਨ੍ਹਾਂ ਨੇ ਪੁੱਛਣਾ, ਤੁਸੀਂ ਟੀਮ ਮੈਂਬਰ ਸਪੀਡ ਕਿੰਗ ਦੇ ਨੂੰ ਆ ਕੇ ਬੁਕਿੰਗ ਕਰਾਉਂਦੇ ਹੋ।
ਆ ਚੱਕੀ ਬਣਾ ਕੇ ਨਹੀਂ ਠੀਕ ਆ ਉਹ ਸਿਸਟਮ ਦਾ।
ਵੀਡੀਓ ਬਣਾਉਣੇ
ਇੱਕ ਨੰਬਰ ਆ ਹੈ।
ਵੀਡੀਓ ਬਣਾਉਣੇ ਤੁਸੀਂ?
ਮੜਾ ਮੇਰੀ ਤਾਂ ਵੀਡੀਓ ਬਣਾਏ ਚ ਆ ਛੋਟੇ ਹਿੱਸਾ ਬਣਾ ਆ। ਠੀਕ ਆ ਸਟਾਰ ਓਏ, ਆ ਬਹੁਤ ਹਥਿਆਰ ਆ ਯਾਰ। ਕਿੰਨੇ ਕੁ ਦਾ ਇਹ ਬਈ? ਇਹ ਕਿੰਨੇ ਕੁ ਦਾ ਪ੍ਰੋਜੈਕਟ ਆ? ਇੰਨਾ ਮਹਿੰਗਾ ਇਹ ਭਾਣਾ ਹੈ ਮੜਾ ਜੀ ਓਏ। ਵੀਡੀਓ ਨਾ ਬਣਾ ਲਾ।
ਦੇਖ, ਪਾਣੀ ਛੱਟ ਗਈ ਤੇ ਮਰਜ਼ੀ ਛੱਟ, ਸਾਰਾ ਕੰਮ ਕਰਦਾ ਇਹ।
ਹਾਂ, ਉਹ ਮੂਹਰਲਾ ਕਹਿ ਰਹੀ ਓਏ। ਵੀਡੀਓ ਬਣਾ ਦੇ ਮੇਰੀ ਇਹਦੇ ਨਾਲ, ਕੈਮਰੇ ਨਾਲ। ਆ ਪਹਿਲਾਂ ਕੈਮਰਾ ਦਿਖਾ।
अब हम कह सकते हैं कि वाकई ये कामयाब और किसान भाइयों, वातावरण को प्रदूषित होने से बचाएं।
जी हाँ, आग लगाने से KS Paddy Chopper Engineering Works Malerkotla ਲੈ ਕੇ ਆਇਆ ਹੈ ਝੋਨੇ ਦੀ ਸਿੱਧੀ ਬਿਜਾਈ ਕਰਨ ਲਈ DE KS का वादा, खर्चा कम और काम ज्यादा। जी हाँ, क्योंकि KS Group presents KS Paddy KS Combine Paddy Chopper Engineering Works Malerkotla ਲੈ ਕੇ ਆਇਆ ਹੈ ਝੋਨੇ ਦੀ ਸਿੱਧੀ ਬਿਜਾਈ ਕਰਨ ਲਈ DEWDSR machine. ਝੋਨਾ ਲਾਉਣ ਦੇ ਮੁਕਾਬਲੇ ਪਾਣੀ ਦੀ ਖਪਤ ਅਤੇ
375 ਦੀਆਂ 56 ਇੰਚ ਦੀ। ਚੈਸਟ ਲਾਈ ਆ ਮੁੰਡੇ ਦੀ, ਕਹਿੰਦਾ ਟਾਇਟ ਹੋ ਗਏ ਸ਼ੋਲਡਰ, ਲਾਈ ਚੈਸਟ ਹੋਈ ਆ। ਚੈਸਟ ਟਾਇਟ ਹੋਊਗਾ ਤੇ ਸ਼ੋਲਡਰ ਟਾਇਟ ਹੋਣਗੇ ਤੇਰੇ, ਪਹਿਲਾਂ ਤਾਂ ਇਹ ਦੱਸ।
ਸ਼ਰਟ ਟਾਈਟ ਹੋ ਗਈ।
ਮੀਸ਼ੋ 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 ਵਾਲੇ ਆ ਗਏ। ਲੋ ਜੀ, ਕੈਮਰਾਮੈਨ ਵਧੀਆ ਟੌਪ ਦਾ ਖਰੀਦ ਕੇ ਲਿਆਂਦਾ ਅੱਜ ਸਾਈ ਤੇ। ਆਇਆ ਦੀ ਲੰਘ ਚੱਲਦੇ ਆ, ਫਿਰ ਚੱਲਦੇ ਉਧਰ ਕਿ ਬਾਹਰ ਦੀ ਚੱਲਦੇ ਆ, ਬਾਹਰ ਦੀ ਚੱਲਦੇ ਆ। ਐ ਨਹੀਂ ਇੱਥੇ ਦਿਖੂਗੇ ਸਾਡਾ ਸਾਡਾ।
ਜਾ ਯਾਰ।
ਲੋ ਜੀ, ਦੁਕਾਨ ਤੋਂ ਆਪਾਂ ਫੜਨਾ ਲਿਮਕਾ ਤੇ ਆਪਣੇ ਦੂਜੇ ਪਾਸੇ ਵੀ ਕੋਲ ਪਏ ਸੀ। ਸੋਇਲ ਮਾਡਲ ਆ, ਸੋਇਲ ਕਿੰਨੇ ਤਰ੍ਹਾਂ ਦੀ ਧਰਤੀ ਹੁੰਦੀ ਆ। ਐ ਦੀ ਬਾਈ
ਆਹ ਦੇਖ ਲਓ, ਉਹੀ ਥਕਾ ਤੇ ਪਤਾ ਹੈ ਨਹੀਂ ਕਿੱਥੇ ਆਣਾ ਪਸ਼ੂਆਂ ਵਾਲਾ ਮੇਲਾ, ਉਹੀ ਲਈ ਫਿਰੀ ਜਾਂਦਾ ਸਾਨੂੰ। ਆ ਉਧਰ ਉਹ ਲੈ ਗਿਆ ਖਾਲੀ ਸੜਕ ਤੇ ਸਾਨੂੰ।
ਪਸ਼ੂ ਹੀ ਹੋ ਫਿਰ ਤੁਸੀਂ ਤਾਂ।
ਲੈ।
ਆ ਮਿਲ ਗਏ ਬੰਦੇ। ਆ ਮੁੰਡਾ ਕਹਿੰਦੇ ਲੋਟ ਆ, ਗਰਮੀ ਖਾ ਗਿਆ ਕਹਿੰਦੇ।
ਜਾਏ ਅੰਦਰ, ਇਹਨੂੰ ਦੇ ਦੇ,
ਲੋਟ ਆ, ਇਹਨੂੰ ਫੜਾ ਲੈ ਮੁਕਾ ਓਏ।
ਹੈ ਹੀ ਨਹੀਂ।
ਲੋਟ ਆ।
ਔਨ ਹੋਇਆ ਕਰਨਾ, ਉੱਪਰ ਚੱਕ ਲੈ।
ਉਹ ਨਹੀਂ,
ਤੂੰ ਤਾਂ ਖਿੱਚ ਲਾ। ਖਿੱਚ ਲਈ ਵੀਡੀਓ ਦੇਖ।
ਮੁੰਡਾ ਪਹੁੰਚ ਗਿਆ ਕਹਿੰਦੇ, ਲੇਟ ਆ, ਇਹਨੂੰ ਪਤਾ ਨਹੀਂ ਸੀਗਾ, ਬਾਅਦ ਚੋਂ ਪਤਾ ਲੱਗਿਆ।
ਹੌਸਲਾ ਕਰਕੇ ਆਏਗੇ।
ਹਾਂ, ਉਹ ਮਸ਼ੀਨਾਂ ਖੜੀਆਂ ਨੇ।
ਉਹ ਡੰਡੀ ਤੋਂ ਵੱਟ ਕੇ ਲੈ ਜਾਵੇ।
ਚਾਦਰਾ ਆ ਵੀ ਆ ਗਏ ਮੁੰਡੇ ਪਿੰਡ ਦੇ ਕਹਿੰਦੇ। ਕਿਵੇਂ ਆ? ਆ ਚੱਕ ਬਾਈ।
ਲੋ ਜੀ, ਮਾਨਕਾਲ ਦੀਆਂ ਕਈ ਟੀਮਾਂ ਆਈਆਂ ਨੇ, ਜਿਨ੍ਹਾਂ ਵਿੱਚੋਂ ਏ ਸੈੱਟ ਉਰੇ ਪਹੁੰਚ ਚੁੱਕੇ ਆਪਣੇ ਕੋਲੇ, ਤੇ ਆਹ ਬੀ ਸੈੱਟ, ਸੀ ਸੈੱਟ ਤਾਂ ਉੱਧਰ ਫਿਰਦਾ ਗੇੜੇ ਦਿੰਦਾ। ਆਹ ਹਲ ਪੰਜਾਲੀਆਂ ਦਿਖਾ ਦੇ ਇੱਧਰ, ਪੁਰਾਣੇ ਬਲਦਾਂ ਨਾਲ ਚੱਲਣ ਵਾਲੀਆਂ ਹਲ ਪੰਜਾਲੀਆਂ। ਉਧਰ ਲਵੇ ਚੱਲਦੇ ਆ।
ਚੱਲਦੇ ਆ ਕੋਈ ਨਾ।
ਇਹ ਰਹੀ ਹਲ ਪੰਜਾਲੀਆਂ ਬਲਦਾਂ ਨਾਲ ਚੱਲਣ ਵਾਲੀਆਂ। ਆਹ ਅਲਟਾਵਾਂ ਹਲ, ਆਹ ਪੰਜਾਲੀ, ਉਹ ਵੱਟਾਂ ਵਾਲਾ ਜੰਦਰਾ ਪਿਆ, ਤਵੀਆਂ ਪਈਆਂ ਨੇ, ਉਹ ਬੀਜਣ ਵਾਲੀ ਮਸ਼ੀਨ ਪਈ ਆ, ਕੰਘਾ ਵੀ ਪਿਆ ਬਲਦਾਂ ਵਾਲਾ। ਦੇਖ ਲਾ ਹੁਣ ਬੰਦ ਕਰਕੇ ਤੂੰ ਦੇ।
ਆ ਲਓ ਜੀ, ਮੁੰਡਾ ਪਾਣੀ ਪੀ ਗਿਆ, ਥੱਕ ਵੱਧ ਗਿਆ ਸੀਗਾ ਇਹ। ਇਹ ਕਹਿੰਦਾ ਚੱਕਰ ਆਉਣ ਲੱਗ ਗਏ, ਇਹਨੂੰ ਪਾਣੀ ਪਿਲਾਉਣਾ ਪੈ ਗਿਆ। ਚੱਕਿਆ ਇਹ ਗਿਰ ਗਿਆ ਸੀਗਾ ਮੁੰਡਾ। ਜੋਦੇ ਕੀ ਕਹਿਣਾ ਚਾਹੇ ਗਿਰਨ ਬਾਰੇ ਵੀ, ਕਦੋਂ ਲੱਗਿਆ ਸੀਗਾ?
ਮੈਂ ਡਿੱਗਿਆ ਹੀ ਨਹੀਂ।
ਹੁਣ ਮੁੱਕਰਨ ਦਾ ਕੋਈ ਫਾਇਦਾ ਨਹੀਂ।
ਘਰ ਤਾਂ ਇਹੋ ਜਿਹਾ ਹੀ ਪਾਉਣਾ ਚਾਹੀਦਾ, ਘਰ ਹੋਵੇ ਇਹੋ ਜਿਹਾ ਹੋਵੇ, ਐ ਪੂਰਾ ਵਧੀਆ। ਦੇਖ ਅੰਦਰੋਂ, ਅੰਦਰੋਂ ਤਾਂ ਫਿਰ ਕੈਮਰਾ ਲਾਊਡ ਹੀ ਨਹੀਂ ਹੈ।
ਜੇਬ ਚ ਪਾ ਲਈ ਉੱਪਰ ਨਹੀਂ ਕੋਈ।
ਇਹ ਖੂਹ ਆ, ਖੂਹੀ ਖਾਸਾ ਵੱਡਾ ਅੰਦਰ ਵੀ ਆ ਇਹ। ਲੋ ਜੀ, ਆਹ ਜਿਹੜੇ ਬਰਤਨ ਬਣੇ ਨੇ ਜਾਨਵਰਾਂ ਨੂੰ ਪਾਣੀ ਪਿਆਉਣ ਵਾਸਤੇ ਬਣੇ ਨੇ, ਕੱਢ ਕੇ ਪਾਣੀ। ਇਹ ਕੜਾਹਾ ਦਿਖਾਈਏ ਤੈਨੂੰ। ਟਿੰਡਾਂ ਵਾਲਾ ਖੂਹ ਉਹ ਸੀ, ਟਿੰਡਾਂ ਵਾਲਾ ਖੂਹ। ਚੱਲ ਪਹਿਲਾਂ ਟਿੰਡਾਂ ਵਾਲਾ ਖੂਹ ਦੇਖ ਕੇ ਆਈਏ। ਲੋ ਜੀ,
ਬਾਲਾਂ ਕੱਢਦੇ ਆ।
ਬੇੜੀ ਚੱਕਲੀ, ਟਿੰਡਾਂ ਵਾਲਾ ਖੂਹ ਚੱਲਦਾ ਦਿਖਾਈਏ ਤੈਨੂੰ। ਚੱਕਲੀ। ਖੂਹ ਤੇ ਪੈਰ ਨਹੀਂ ਰੱਖੀ ਦਿੰਦਾ ਕਦੇ ਵੀ।
ਬੱਚਾ ਮਾਰ ਦੇ ਲੱਗਣਾ।
ਚਿੜੀ ਵੀ ਬੋਲਦੀ ਹੈ, ਚਿੜੀ।
ਨਗੌਰੋਂ ਲਿਆਂਦਾ ਬੰਦਾ ਨਗੌਰੋਂ, ਉਹ ਨਾ ਤੋੜਦੀ ਉਹਨਾਂ ਦਾ। ਬੜਾ ਚਲਾ ਚਲਾ।
ਇਹ ਆਪਾਂ ਭੰਨਣਾ ਨਹੀਂ ਹੈਗਾ, ਇਹ ਆਪਾਂ ਸਿਰਫ ਦੇਖਣ ਦਾ।
ਆਉਣਾ ਨਹੀਂ ਹੈਗਾ, ਆਪਣਾ ਰੱਖਣਾ ਇਹ, ਦਿਖਾਉਣਾ ਲੋਕਾਂ ਨੂੰ ਕਾ।
ਇਹਦਾ ਰੱਥੀ ਆ, ਰੱਥੀ।
ਡੋਲੀ ਆ ਡੋਲੀ, ਪਹਿਲੇ ਸਮੇਂ ਡੋਲੀ ਆਉਂਦੀ ਸੀ ਇਹ 'ਚ ਡੋਲੀ। ਉਧਰ ਘਰਾੜ ਵੀ ਲੱਗਿਆ, ਘਲਾੜੀ ਵੀ ਲੱਗੀ ਹੈ ਛੋਟੀ।
ਇਹਦੇ 'ਚ ਦੇਖਿਆ ਫਿਰ ਅਸੀਂ ਕੀ ਬਣਾਇਆ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕੀ ਦਿਖਾਓ?
ਜੀ ਖੇਤੀਬਾੜੀ ਪਸ਼ੂ ਪਾਲਣ ਦੇ ਜਿਹੜਾ ਇੱਧਰ ਆਪਣੇ ਦੱਸਿਆ ਡੈਰੀ ਫਾਰਮਿੰਗ ਬਾਰੇ, ਉਹ ਵੀ ਦੇਖ ਕੇ ਆਏ ਆ।
ਹਾਂ, ਅੱਛਾ,
ਉੱਧਰ ਮਸ਼ੀਨਰੀ ਜਿਹੜੀ ਆਪਣੇ ਖੇਤੀਬਾੜੀ ਦੀ ਮਸ਼ੀਨਰੀ ਦੀ, ਉਹ ਦੇਖ ਕੇ ਆਏ ਆ।
ਖੇਤ ਵਗੈਰਾ ਵੀ ਤੁਹਾਡੇ ਕੋਲ ਹੈ?
ਹਾਂਜੀ ਹਾਂ, ਖੇਤੀ ਕਰਦੇ ਆਪਾਂ।
ਕਿੰਨੇ ਕਿੰਨੇ ਕੁ ਲੱਖ ਕੀ ਕੀ ਬੀਜਦੇ ਫਿਰ ਉਹਦੇ 'ਚ?
ਤੇ ਝੋਨਾ, ਕਮਾਦ ਲਾਉਂਦੇ ਆ, ਸਰ੍ਹੋਂ ਵੀ ਲਾਉਂਦੇ ਆ, ਲਗਭਗ ਸਾਰੀਆਂ ਚੀਜ਼ਾਂ ਥੋੜ੍ਹੀ ਥੋੜ੍ਹੀ, ਛੋਲੇ ਸਾਲੇ ਸਭ ਕੁਝ ਲਾਉਂਦੇ ਹਾਂ।
ਝੋਨਾ, ਛੋਲੇ ਸਾਰਾ ਕੁਝ ਲਾਉਂਦਾ। ਤੇ ਇੱਥੋਂ ਫਿਰ ਕੁਝ ਬੀਜ ਵਗੈਰਾ ਲੈ ਕੇ ਜਾ ਰਹੇ ਹੋ ਤੁਸੀਂ ਕਿ ਨਹੀਂ?
ਨਹੀਂ, ਬਾਅਦ ਵਿੱਚ ਲਾਵਾਂਗੇ ਜਾਂਦੇ ਹੋਏ, ਫਿਰ ਚੱਕ ਕੇ ਤੁਰਨਾ ਔਖਾ, ਚੱਕ ਕੇ ਤੁਰਨਾ ਔਖਾ।
ਅੱਛਾ, ਪਹਿਲਾਂ ਦਾ ਵਲੌਗ ਬਣਾਉਣਾ ਹੈ।
ਇੱਧਰ ਹੀ ਖੜੀਆਂ ਨੇ ਆਪਣੀ ਮਸ਼ੀਨਰੀ, ਗੱਡੀ ਇੱਧਰ ਹੀ ਖੜੀਆਂ ਨੇ, ਇੱਧਰ ਹੀ ਲਾਵਾਂਗੇ।
ਠੀਕ ਹੈ। ਤੇ ਸਾਰੀ ਟੀਮ ਕਿੰਨੀ ਆਈ ਹੈ ਤੁਹਾਡੀ ਫਿਰ ਇਹ?
ਟੀਮ ਤਾਂ ਸਾਡੇ ਪਿੰਡੋਂ ਬਹੁਤ ਆਏ ਨੇ ਮੁੰਡੇ, ਹਜੇ ਟੁੱਟਵੇਂ ਤੁਰਲੇ ਨੇ, ਪੰਜ ਪੰਜ ਦੇ ਟੋਲੇ ਆ ਨੇ ਸਾਰੇ।
ਠੀਕ ਹੈ, ਠੀਕ ਹੈ। ਤੁਹਾਡਾ ਪਿੰਡ ਕਿਹੜਾ ਲੱਗਦਾ?
ਪਿੰਡ ਆਪਣਾ ਜ਼ਿਲ੍ਹਾ ਮਲੇਰਕੋਟਲਾ ਜੀ, ਮਾਣਕਵਾਲ ਪਿੰਡ ਆਪਣਾ।
ਮਲੇਰਕੋਟਲਾ ਚ, ਮਾਣਕਵਾਲ। ਤੇ ਕਿੰਨੇ ਸਾਲ ਤੋਂ ਵਲੌਗ ਬਣਾ ਰਹੇ ਤੁਸੀਂ?
ਹੋ ਗਏ 1.5 ਕੁ ਸਾਲ ਹੋਏ।
1.5 ਸਾਲ ਹੋ ਗਏ। ਤੇ ਕਿੰਨੇ ਸਬਸਕ੍ਰਾਈਬਰ ਗੇਨ ਕਰ ਲਏ ਸੀ?
ਹਜੇ ਤਾਂ ਥੋੜ੍ਹੇ ਹੀ ਨੇ, 1300 ਹੋਇਆ। ਡੇਲੀ ਨਹੀਂ ਨਾ ਵੀਡੀਓ ਅਪਲੋਡ ਕਰਦੇ।
ਤੇ ਅੱਜ ਤੁਸੀਂ ਐਨ ਪੂਰਾ ਪੰਜਾਬ ਦਾ ਜਿਹੜਾ ਚੋਲਾ ਪਾਇਆ ਹੋਇਆ ਹੈ ਨਾ, ਕਿੱਦਾਂ ਲੱਗ ਰਿਹਾ ਤੁਹਾਨੂੰ ਤੇ ਕੀ ਸੋਚ ਕੇ ਇੱਧਰ ਅੱਜ ਮਤਲਬ ਇਹ ਚੀਜ਼ ਪਾਇਆ ਹੋਇਆ?
ਨਾ, ਹਰ ਸਾਲ ਹੀ ਪਾ ਕੇ ਆਉਣਾ ਅੱਗੇ ਤੇ, ਹਰ ਸਾਲ।
ਅੱਛਾ, ਤੇ ਆਪਣੇ ਇਸ ਚੀਜ਼ ਨੂੰ ਮਤਲਬ ਕੀ ਕਹਿੰਦੇ, ਮਤਲਬ ਜਿਹੜੇ ਪਹਿਰਾਵਾ ਤੁਹਾਡਾ ਪੰਜਾਬ ਦਾ ਹੈ ਨਾ, ਕੁੜਤਾ ਚਾਦਰਾ ਤੇ ਜੁੱਤੀ ਆਪਣੀ ਹੈ।
ਇਹਨੂੰ ਕੁੜਤਾ ਚਾਦਰਾ, ਕੁੜਤਾ ਚਾਦਰਾ, ਜੁੱਤੀ, ਖੁੱਸਾ।
ਤੇ ਪਹਿਲਾਂ ਤੇ ਮਤਲਬ ਕਿ ਪਹਿਲਾਂ ਚੱਲਦਾ ਹੁੰਦਾ ਸੀਗਾ ਪੰਜਾਬ 'ਚ ਆਪਣੇ?
ਨਹੀਂ ਪਹਿਲਾਂ, ਹੁਣ ਤਾਂ ਜਿਵੇਂ ਤੁਸੀਂ ਇਹ ਮੇਲੇ 'ਚ ਦੇਖੋਗੇ ਤਾਂ ਚਾਰ ਪੰਜ ਜਾਣੇ ਹੀ ਮਿਲਣਗੇ, ਉਹ ਵੀ ਪੁਰਾਣੇ ਬਜ਼ੁਰਗਾਂ ਦੇ ਪਾਸ, ਪੁਰਾਣੇ ਬਜ਼ੁਰਗਾਂ।
ਹਾਂ, ਪੁਰਾਣੇ ਬਜ਼ੁਰਗ। ਤੁਸੀਂ ਹੁਣ ਇਹ ਚੀਜ਼ ਆਪਣੇ ਨਵੇਂ ਜਵਾਨਾਂ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਇੱਦਾਂ ਪ੍ਰੇਰਿਤ ਕਰਦੇ ਆ।
ਹਾਂ, ਪ੍ਰੇਰਿਤ ਕਰਦੇ ਆ ਵੀ ਵਿਰਸੇ ਨਾਲ ਜੁੜੋ, ਵਿਰਸਾ ਨਾ ਭੁੱਲੋ ਆਪਦਾ।
ਹਾਂਜੀ, ਬਿਲਕੁਲ ਬਿਲਕੁਲ। ਤੇ ਆਪਣੇ ਮਿਊਜ਼ੀਅਮ ਵੀ ਹੈਗੀ ਇੱਥੇ, ਕੁਛ ਹੋਰ ਕੀ ਕੀ ਸਿੱਖਿਆ, ਕੁਛ ਦੇਖਿਆ ਵਾ?
ਇਹ ਜੇ ਜਾਣਾ ਸੀ, ਜਾਣਾ ਹਜੇ ਗਏ ਨਹੀਂ ਜਾਣਾ।
ਅੱਛਾ, ਜਾਣਾ ਸੀ, ਕਿਉਂਕਿ ਇਹ ਵੀ ਬਣਾਈ ਹੋਈ ਆ ਪੰਜਾਬ ਦੇ ਆਪਣੇ ਵਰਸੇ ਨੂੰ ਲੈ ਕੇ ਨਾ।
ਵੈਸੇ ਵਿਰਸੇ ਦੀ ਚੀਜ਼ਾਂ ਪਈਆਂ ਨੇ ਪੁਰਾਣੀ ਦੀਆਂ, ਇਹ ਪਹਿਲਾਂ ਜਾਂਦੇ ਰਹੇ, ਐਤਕੀ ਜਾਣਾ, ਇਹਨਾਂ ਮੁੰਡਿਆਂ ਨੂੰ ਦਿਖਾ ਕੇ ਲਿਆਉਣੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਕਿੰਨੀ ਪੜ੍ਹਾਈ ਲਿਖਾਈ ਤੁਸੀਂ, ਕੀ ਕੰਮ ਕਰਦੇ ਹੋ ਜੀ?
ਮੈਂ ਗ੍ਰੈਜੂਏਟ।
ਤੇ ਕੰਮ ਖੇਤੀ ਕਰਦੇ ਹੋ ਜਾਂ ਆਪਣਾ ਕੋਈ ਕੰਮ ਕਰਦੇ ਹੋ?
ਖੇਤੀ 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 ਕਰਦੇ ਹਾਂ ਆਪਣੇ, ਹਾਂ ਆਪਣੀ ਖੇਤੀ ਕਰਦੇ ਹਾਂ।
ਖੇਤੀ ਫੁੱਲ। ਠੀਕ, ਧੰਨਵਾਦ ਜੀ।
ਆ ਕੱਦੀ ਚੱਲਦੇ ਉਧਰ ਲੈਨੇ ਬੀਆਂ ਬੀਆਂ ਬੂਆਂ ਕਰਨੀ ਪਤਾ ਲੈਨੇ ਆ।
ਹੌਲੀ ਘੁਮਾ।
ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਤੁਸੀਂ ਸਾਡੇ ਸਟੋਰ ਦੇ ਜਿੰਨੇ ਵੀ ਟੀਮ ਮੈਂਬਰਸ ਨੇ, ਸਾਰੇ ਇੱਥੇ ਮੌਜੂਦ ਨੇ, ਸਾਰਿਆਂ ਨਾਲ ਗੱਲਬਾਤ ਕਰ ਸਕਦੇ ਹੋ।
ਨਹੀਂ ਦਿਖਾਈ ਨਾ ਮਸ਼ੀਨ ਦਾ।
ਕਰਦੇ ਹੋ ਤਾਂ
ਟਿੱਡੀ ਡੰਡੇ ਨਾਲ ਲੰਬੇ ਕਰਿਆ ਕਰ।
ਧਮਾਕਾ ਰੇਟ
ਇਹ ਆ ਜੋਧੇ ਕਾ ਸੋਨਾਲੀਕਾ ਦੀ ਕੰਪਨੀ।
ਜਿਹੜੇ ਹੈ ਜਿੱਤਣ ਦਾ ਮੌਕਾ ਮਿਲ ਸਕਦਾ ਹੈ। ਕੂਪਨ ਮਿਲੇਗਾ ਇੱਕ ਤੁਹਾਨੂੰ ਤੇ ਉਹਦਾ ਇਨਾਮ ਨਿਕਲੇਗਾ ਦਸੰਬਰ ਦੇ ਵਿੱਚ, ਜਿਹਦੇ ਹੇਠ ਚਾਰ ਇਨਾਮ ਜਿੱਤਣ ਦਾ ਤੁਹਾਨੂੰ ਮੌਕਾ ਮਿਲ ਸਕਦਾ ਹੈ। ਕਿਸਾਨ ਮੇਲਾ 2024, ਸਾਰੇ ਕਿਸਾਨ ਭਾਈਆਂ ਦਾ ਜੀ ਆਇਆਂ ਨੂੰ, welcome ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ।
ਲੋ ਜੀ, ਮਾਲਵੇ ਦੀ ਸ਼ਾਨ ਖਵਾਉਂਦਾ ਸਵਰਾਜ ਨਹੀਂ, ਉਹ ਸਵਰਾਜ ਆ ਗਿਆ ਏ।
ਆਹ ਮਸ਼ੀਨ ਵੱਧ ਵਧੀਆ ਹੁਣ ਨਿਕਲਣਾ।
ਰੈਗ ਰੈਗ ਪਤਾ ਨੀ ਕੀ ਕਹਿੰਦੇ ਨੇ ਇਹਨੂੰ, ਰੈਗਰ।
ਉਹਦਾ ਕਟਿੰਗ ਮਸ਼ੀਨ ਆ।
ਆਹ ਤਾਂ ਕੁੱਟੀ ਕੱਠ ਹੋਣਾ ਲਾਊ ਇਹ। ਟਾਇਰ ਹੀ ਦਿਖਾ, ਜਹਾਜ਼ ਜਿਹੜੇ ਦੇ ਟਾਇਰ ਨੇ ਇਹਦੇ ਗੱਡੀ ਦੇ।
ਭਾਰੀ ਵੀ ਕਿੰਨੀ ਟਾਈਪ ਦੇ ਆਪਣੇ। ਆ ਛੋਟੀ ਆ। ਲੱਕੜੀ ਦੇ ਕਿਰਪਾਨ ਹੀ ਬਹੁਤ ਵੱਡੀ ਆ।
ਆਪਣੀ ਹੁੱਕ ਤੇ ਬਾਹਰਲੀ ਹੁੱਕ ਦੀ ਕੁਆਲਿਟੀ ਦੇ।
ਯਾਰ ਨਿੱਕੀ ਜੀ ਆ, ਨਿੱਕੀ ਜੀ ਦੇਖ ਲੈ।
ਲੋ ਜੀ, ਐਗਰੀ ਜ਼ੋਨ ਵਾਲੇ ਸਪੈਸ਼ਲ ਲਾਇਆ ਹੈ ਪਾਣੀ ਪੀਣ ਨੂੰ।
ਰਾਮਪੁਰਾ ਫੂਲ। ਸਾਰੇ ਕਿਸਾਨ ਭਰਾਵਾਂ ਦੀ ਜਿਹੜੀ ਦਿਲਚਸਪੀ ਦਾ ਕੇਂਦਰ ਆ, ਉਹ ਐਗਰੀ ਜ਼ੋਨ ਗੁਰਪ੍ਰੀਤ ਜੀ ਬਣਿਆ ਹੋਇਆ ਹੈ। ਸਾਰੇ ਜਿੰਨੇ ਆਪਣੇ ਕਿਸਾਨ ਭਰਾ ਹੈ, ਉਹ ਸਕਰੀਨ ਉੱਪਰ ਸੱਜੇ ਖੱਬੇ ਸਟਾਲ ਦੇ ਹੇਠ ਸਜੇ ਹੋਏ ਐਗਰੀ ਜ਼ੋਨ ਦਾ ਦਿਲ ਜਿੱਤਣ ਵਾਲੇ ਔਜ਼ਾਰਾਂ ਦੇ ਉੱਪਰ ਨਜ਼ਰ ਟਿਕਾਈ ਹੋਈ ਹੈ ਤੇ ਆਰਡਰ ਦੇਣ ਦੇ ਲਈ ਇਹਨਾਂ ਦੀ ਭਾਰੀ ਜਿਹੜੀ ਦਿਲਚਸਪੀ ਹੈ, ਉਹ ਕਿਸਾਨ ਵਿਸ਼ਵਾਸ ਦੀ ਦਿਲਤਾ ਦਾ ਸਤਿਕਾਰ ਬੋਲਦੇ ਨੇ।
ਗਲਤ ਆਈ ਕਹਿੰਦਾ।
ਦਰਸ਼ਨ ਸਿੰਘ ਜੀ ਫਲਾਰ, ਦਰਸ਼ਨ ਸਿੰਘ ਜੀ ਫਲਾਰ, ਦਰਸ਼ਨ ਸਿੰਘ ਜੀ।
ਆਹ ਲੈ ਕੇ ਆਉਣਾ ਸੀ ਨੇ ਆਹ।
ਮੁੰਡੇ ਨੇ ਕਹਿੰਦੇ ਇਹ ਲੈ ਕੇ ਜਾਣਾ।
ਹੋਰ
ਕਿਹੜਾ? ਆਹ ਲੈ ਕੇ ਆਣਾ।
12 ਮੁੰਡਾ।
12 ਫੁੱਟਾਂ ਲੈ ਕੇ ਆਣਾ।
ਇਹ ਕੱਲੀ ਕੱਲੀ ਚੱਲਦੀ ਹੈ, ਕੋਈ ਕਿਸੇ ਨਾਲ ਲਿੰਕ ਨਹੀਂ ਹੈਗੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੀ ਪਿਸਟਨ ਦੀ, ਜਿਹਨੂੰ ਪਲੰਜਰ ਕਹਿੰਦੇ ਆ, ਸਭ ਤੋਂ ਮੇਨ ਕੰਮ ਹੁੰਦਾ ਜੀ। ਇਹਦੇ ਵਿੱਚ ਹੈਵੀ ਡਿਊਟੀ
ਜਾਨ ਖਾਣੇ ਸਾਡੀ ਕਹਿੰਦੇ ਹੈਲੋ।
ਆਈਫੋਨ 16 ਲੈਣ ਦਾ ਮਾਰਾ ਹੋ ਗਿਆ।
ਕੁਬੋਟਾ ਕੰਪਨੀ ਨੇ
ਕਹਿੰਦੇ ਗੁਰਵੀਰ ਨੇ ਨਵਾਂ ਰੂਟਾਵੀਟਰ ਕੱਢਿਆ ਗਾ, ਨਾਮ ਪੜੋ ਰੂਟਾਵੀਟਰ ਦਾ ਕੀ ਹੈ।
ਤੁਹਾਡੇ ਯੋਗ ਨਹੀਂ ਹੈਗਾ ਦੇਸ਼ ਇਹ, ਤੁਹਾਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਜੋਦਾ ਉਧਰ ਨਿਕਲ ਗਿਆ। ਬਸ ਬਸ। ਲੋ ਜੀ, ਟੈਂਟ 'ਚ ਬੈਠੇ ਯਾਰ ਬੇਲੀ। ਲੋ ਜੀ, ਬੰਦਾ ਕੈਂ ਤਿਆਰ ਹੁੰਦਾ, ਟੈਂਟ ਆ ਇਹ। ਇੱਧਰ ਨੂੰ ਆ।
ਉਹਦਾ ਆਪਣੀ ਛਤਰੀ ਚੱਕੀ ਕਿਹੜਾ
ਲੈਣ ਵਾਲੀ ਆ ਵੀ ਯਾਰ ਛਤਰੀ।
ਮੁੰਡੇ ਲਾਗੇ ਮਸਾਜ ਕਰਾਉਣ।
ਨਜ਼ਾਰਾ ਕਿੰਨਾ ਆਉਂਦਾ ਓਏ, ਸਰੀਰ ਖੁੱਲ ਗਿਆ ਥੱਕਿਆ ਹੋਇਆ।
ਹਾਂ ਹਾਂ ਹਾਂ।
ਆਦਾ ਆਉਂਦੇ ਹੀ ਨਹੀਂ ਤੇਰੇ ਓਏ, ਆਉਂਦੇ ਹੀ ਨਹੀਂ।
ਓ ਯਾਰ ਇੱਧਰ ਆਉਂਦਾ ਓਏ, ਇੱਕ ਇੱਕ ਆਉਂਦਾ, ਇੱਕ ਇੱਕ। ਹਾਂ ਹਾਂ ਹਾਂ, ਜੋਦੇ ਸਵਾਦ ਆਉਂਦਾ ਬਈ ਅੱਜ। ਅੱਜ ਪਿਆ ਮੁੱਲ ਆਉਣ ਦਾ।
ਇਹ ਕਹਿੰਦੇ ਮੁੰਡਾ ਸਾਡੇ ਪਿੰਡ ਦਾ,
ਵੀਡੀਓ ਪਾਉਣੀ ਆ ਇਹਨਾਂ ਘਰ ਦੇ ਦੇਖਦੇ।
ਕਹਿੰਦੇ ਮਸਾਜ ਕਰਾਉਣ ਲੱਗਿਆ ਬੈਠਾ ਆ।
ਕੱਟ ਕੇ ਦੁਬਾਰੇ ਬਣਾ ਓਏ, ਦੁਬਾਰੇ ਬਣਾ ਕੱਟ ਕੇ ਯਾਰ।
ਮੁੰਡੇ ਦੀਆਂ ਲੱਤਾਂ ਵੀ ਚੱਕੀ ਜਾਂਦੀਆਂ ਨੇ ਇਹਦੀਆਂ, ਇਹ ਟੈਨਸ਼ਨ 'ਚ ਆਇਆ ਪਿਆ ਗਾ।
ਇਹਨੂੰ ਕਿ ਕੱਟ ਕੇ ਦੁਬਾਰੇ ਬਣਾ।
ਆਹ ਮੁੰਡੇ ਦੀ ਮਸਾਜ ਹੋ ਗਈ ਹੋਈ ਬੈਠਾ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਸਰੀਰ ਤੇ ਮਸਾਜ ਮਸ਼ੀਨ ਕਿੰਨੀ ਦੂਰ ਸੀਗੀ। ਦੇਖੋ ਇੱਧਰ ਸਰੀਰ ਤਕੜਾ ਬਾਹਲਾ ਇੱਕ ਤਾਂ ਆਹ ਤਾਂ ਸੁੰਨ ਹੋਇਆ ਬੈਠਾ ਗਾ, ਥੱਲੇ ਝਾਕੀ ਜਾਂਦਾ, ਥੱਲੇ ਝਾਕੀ ਜਾਂਦਾ ਇਹ।
ਨਿਆਰਾ ਆਉਂਦਾ ਨਿਆਰਾ।
ਇਹ ਕਹਿੰਦੇ ਚੱਲ ਪਿਆ ਜੋਧਾ, ਕਹਿੰਦੇ ਜੋਧਾ ਹੱਸਦਾ ਹੌਲੀ ਹੌਲੀ, ਮੂੰਹ 'ਚ ਆਵਾਜ਼ ਨਿਕਲਦੀ ਬਾਹਰ ਤਾਂ ਦੇਖੋ ਦੰਦ ਬੰਦ ਬੈਠਾ ਜਿਵੇਂ ਦੇਖੋ ਦੇਖੋ ਉਹ ਦੇਖੋ ਜਮਾਂ।
ਕੀ ਹੋ ਗਿਆ ਤੈਨੂੰ ਓਏ? ਬੱਸ ਕਰ ਯਾਰ, ਇਹਨੂੰ ਕਹਿ।
ਚੱਲੇ ਮੁੰਡੇ ਕਹਿੰਦੇ ਘੁੰਮਦੇ ਮਾਲ ਨੂੰ ਘੁੰਮਦੇ। ਉਹ ਦੇਖੋ ਟ੍ਰੇਨ ਚੱਲੀ ਭੱਜੀ। ਜਾਂਦੇ ਆ ਮੁੰਡੇ ਛਾਲਾਂ ਮਾਰਦੇ। ਐ ਦੇਖੋ ਜੋਧਾ ਮਸਾਜ ਕਰਾ ਕੇ ਆਇਆ ਆਪਦੀ, ਖੁਸ਼ ਹੋਇਆ ਫਿਰਦਾ ਹੁਣ ਤਾਂ।